ਤੁਸੀਂ ਦੱਸੋ ਕਿ ਸਰਪੰਚ ਗਲਤ ਕਿੱਥੇ ਆ, ਆਹ ਸਰਪੰਚ ਦੀ ਗਲਤੀ ਕੀ ਆ? ਤੁਸੀਂ ਬਸ ਇਹ ਬਿਲਕੁਲ ਕਲੀਅਰ ਕਰਨਾ ਹੈ ਕਿ ਆ ਜੋ ਬੋਲ ਰਿਹਾ ਹੈ ਮੌਜੂਦਾ ਸਰਪੰਚ ਹੈ ਔਰ ਇਸ ਦੀ ਗਲਤੀ ਕੀ ਆ। ਇਸ ਦੀ ਗਲਤੀ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ, ਇਹ ਗਲਤ ਕਿੱਥੇ ਆ। ਇੱਕ ਤਾਣ ਕੇ ਖੜਾ ਔਰ ਟਿਕਾ ਕੇ ਗੱਲ ਕਰ ਰਿਹਾ। ਔਰ ਇਹ ਤਸਵੀਰਾਂ ਵੇਖੋ ਤੁਸੀਂ ਕਿ ਸਰਪੰਚ ਨੇ ਟੈਂਪੂ ਘੇਰ ਲਿਆ ਔਰ ਰੌਲਾ ਬਣ ਗਿਆ। ਆ ਰੌਲੇ ਦਾ ਤੁਹਾਨੂੰ ਕਾਰਨ ਵੀ ਦੱਸ ਦਿੰਦੇ ਆ ਕਿ ਕਾਰਨ ਕੀ ਬਣਿਆ। ਔਰ ਜਦੋਂ ਸਰਪੰਚ ਨੇ ਟੈਂਪੂ ਘੇਰਿਆ ਤਾਂ ਸਰਪੰਚ ਨੇ ਵੀਡੀਓ ਵਾਇਰਲ ਕਰ ਦਿੱਤੀ ਆ ਔਰ ਵੀਡੀਓ ਲਗਾਤਾਰ ਚੱਲਦੀ ਆ ਔਰ ਵਾਇਰਲ ਹੋ ਰਹੀ ਆ, ਲਾਈਵ ਹੋ ਰਿਹਾ। ਔਰ ਪੰਗਾ ਦੱਸ ਦਈਏ ਤੁਹਾਨੂੰ ਕੀ ਪੈ ਗਿਆ ਕਿ ਇਸ ਪੰਗੇ ਦੇ ਵਿੱਚ ਆਟੋ ਵਾਲੇ ਨੂੰ ਵੀ ਪੁੱਛਿਆ ਜਾ ਰਿਹਾ ਔਰ ਜੋ ਬਜ਼ੁਰਗ ਰੋਕ ਰਿਹਾ, ਉਹ ਕੌਣ ਹੈ ਬਜ਼ੁਰਗ ਤੇ ਕਿਉਂ ਰੋਕ ਰਿਹਾ, ਇਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਆ। ਸਰਪੰਚ ਨੇ ਜਦੇ ਟੈਂਪੂ ਰੋਕ ਕੇ ਬੋਰੀਆਂ ਕਢਾ ਕੇ ਬਾਹਰ ਸੱਟ ਦਿੱਤੀਆਂ, ਤਾਂ ਬੋਰੀਆਂ ਵੇਖ ਲਓ ਤੁਸੀਂ ਕਿੰਨੀਆਂ। ਔਰ ਦੱਸ ਦਈਏ ਕਿ ਘੋਨੇਵਾਲ ਪਿੰਡ, ਜਦੋਂ ਡੇਰਾ ਬਾਬਾ ਨਾਨਕ ਦੇ ਬਿਲਕੁਲ ਥੋੜੀ ਜਿਹੀ ਗਾਹਾਂ ਜਾਂਦੇ ਆ ਤਾਂ ਘੋਨੇਵਾਲ ਪਿੰਡ ਆਉਂਦਾ, ਤਾਂ ਹੜ੍ਹਾਂ ਦੀ ਮਾਰ ਹੇਠ ਆਇਆ ਸੀ ਪਿੰਡ। ਹੁਣ ਇਹ ਬੋਰੀਆਂ ਸਰਪੰਚ ਦੱਸ ਰਿਹਾ ਕਿ ਇਹ ਬੋਰੀਆਂ ਟੈਂਪੂ ਉੱਤੇ ਲੋਡ ਹੋ ਕੇ, ਇਹ ਬੀਜ ਹੈ, ਕਣਕ ਦਾ ਬੀਜ ਜੋ ਕਿਸਾਨਾਂ ਨੇ ਖੇਤਾਂ ਵਿੱਚ ਬੀਜਣਾ ਹੈ। ਔਰ ਬਹੁਤ ਸਾਰੇ ਕਿਸਾਨ ਇਹ ਬੀਜਣ ਵਾਸਤੇ ਲੈ ਕੇ ਜਾਂਦੇ ਆ, ਕਈ ਸੰਸਥਾਵਾਂ ਦੇ ਰਹੀਆਂ, ਕੋਈ ਸਰਕਾਰਾਂ ਦੇ ਰਹੀਆਂ, ਲੇਕਿਨ ਸਰਪੰਚ ਦੇ ਧਿਆਨ ਵਿੱਚ ਹੋਣਾ ਚਾਹੀਦਾ ਹੈ ਕਿ ਸਾਡੇ ਪਿੰਡ ਵਿੱਚ ਕੀ ਆਇਆ ਤੇ ਕੀ ਨਹੀਂ ਆਇਆ, ਕਿਉਂਕਿ ਸਰਪੰਚ ਨੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਚੀਜ਼ ਦੀ ਕਮੀ ਆਵੇ ਤਾਂ ਉਸ ਨੂੰ ਪ੍ਰੋਵਾਈਡ ਕਰਕੇ ਦੇਣਾ ਹੁੰਦਾ, ਚਾਹੇ ਉਹ ਸਰਕਾਰ ਤੋਂ ਹੋਵੇ, ਚਾਹੇ ਕਿਸੇ ਸੰਸਥਾ ਤੋਂ ਹੋਵੇ, ਲੇਕਿਨ ਸਰਪੰਚ ਦੇ ਧਿਆਨ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਔਰ ਇਹ ਮੌਜੂਦਾ ਸਰਪੰਚ ਹੈ, ਮੌਜੂਦਾ ਸਰਪੰਚ ਨੇ ਆਟੋ ਰੋਕ ਲਿਆ ਔਰ ਦੱਸ ਰਿਹਾ ਕਿ ਲਗਭਗ ਆ 20-30 ਬੋਰੀਆਂ ਜੋ ਹੈ ਇਹ ਕਣਕ ਦੀਆਂ ਨੇ, ਜਦ ਕਿ ਪਿੰਡ ਦੇ ਵਿੱਚ ਹੋਰ ਲੋਕਾਂ ਦੀ ਕਈ ਜ਼ਰੂਰਤ ਆ। ਔਰ ਇੱਥੋਂ ਸਰਪੰਚ ਕਹਿ ਰਿਹਾ ਇਹ ਵੇਚਣ ਵਾਸਤੇ ਜਾ ਰਹੇ ਸੀ, ਇਹ ਆਟੋ ਤੇ ਲੋਡ ਹੋਈਆਂ, ਵੇਚਣ ਵਾਸਤੇ ਜਾ ਰਹੇ ਆ। ਕਿਤੇ ਇਹ ਵੀ ਮਾਮਲਾ ਹੋ ਸਕਦਾ ਹੈ ਵੀ ਇੱਕ ਇੱਕ ਦੋ ਦੋ ਬੋਰੀਆਂ ਲੋਕਾਂ ਸਾਰੀਆਂ ਜਿੰਨੀਆਂ ਸੰਸਥਾ ਲੈ ਕੇ ਆ ਰਹੀਆਂ ਉਹਨਾਂ ਤੋਂ ਇਕੱਠੀਆਂ ਕਰਕੇ ਤਾਂ ਹੁਣ ਇੱਕੋ ਹੀ ਟੈਂਪੂ ਭਰਿਆ ਤਾਂ ਸ਼ਹਿਰ ਨੂੰ ਵੇਚਣ ਤੁਰ ਗਏ। ਔਰ ਇਸੇ ਹੀ ਪਿੰਡ ਦੇ, ਇਸੇ ਨਗਰ ਦੇ ਲੋਕ ਹੋਣਗੇ ਘੋਨੇਵਾਲ ਦੇ। ਔਰ ਕੋਈ ਵੰਡਣ ਵਿੱਚ ਨਹੀਂ ਥੱਕ ਰਿਹਾ ਤੇ ਕੋਈ ਲੁੱਟਣ ਵਿੱਚ ਨਹੀਂ ਥੱਕ ਰਿਹਾ। ਕੇਸ ਕੁਝ ਇਸ ਤਰ੍ਹਾਂ ਦਾ ਲੱਗ ਰਿਹਾ। ਇਹ ਪੱਕੀ ਗੱਲ ਅਸੀਂ ਨਹੀਂ ਕਹਿ ਸਕਦੇ ਕਿ ਇਹ ਵੇਚਣ ਜਾ ਰਿਹਾ ਸੀ ਜਾਂ ਨਹੀਂ, ਲੇਕਿਨ ਅੱਗੋਂ ਉਹਨਾਂ ਤੋਂ ਜਵਾਬ ਨਹੀਂ ਆ ਰਿਹਾ ਔਰ ਸਰਪੰਚ ਟਿਕਾ ਕੇ ਕਹਿ ਰਿਹਾ। ਔਰ ਟੈਂਪੂ ਵਾਲਾ ਵੀ ਦੱਸ ਕੇ ਗਿਆ ਇਹਨਾਂ ਨੂੰ ਕਿ ਇਹ ਅਸੀਂ ਦੁਕਾਨ ਤੇ ਜਾਣ ਵਾਸਤੇ ਕਿਹਾ ਕਿ ਫਲਾਣੀ ਦੁਕਾਨ ਤੇ ਲੈ ਜਾ, ਜਦ ਕਿ ਪਿੰਡ ਵਿੱਚ ਬੀਜ ਆਉਂਦਾ ਕਿ ਕਣਕ ਬੀਜਣੀ ਹੈ, ਇਹ ਕਿੱਥੋਂ ਆਇਆ ਕਿੱਥੇ ਨਹੀਂ ਸਰਪੰਚ ਦੇ ਧਿਆਨ ਵਿੱਚ ਹੈ ਨਹੀਂ। ਪਿੰਡ ਦੇ ਵਿੱਚ ਕਣਕ ਦੀਆਂ ਬੋਰੀਆਂ ਆਈਆਂ ਨੇ ਔਰ ਬੋਰੀਆਂ ਲਗਾਤਾਰ ਬਾਹਰ ਨੂੰ ਜਾ ਰਹੀਆਂ ਔਰ ਸ਼ਹਿਰ ਦੇ ਵਿੱਚ ਵਿਕਣ ਵਾਸਤੇ ਜਾ ਰਹੀਆਂ। ਔਰ ਹੁਣ ਉਹ ਟੈਂਪੂ ਵੀ ਛੱਡ ਕੇ ਚਲੇ ਗਏ, ਬੋਰੀਆਂ ਲਾਹ ਕੇ ਚਲੇ ਗਏ। ਕਾਰਨ ਕੀ ਬਣਿਆ, ਕਿੱਥੋਂ ਆਈਆਂ? ਲੋਕਾਂ ਨੇ ਤਾਂ ਸਰਪੰਚ ਨੂੰ ਗਾਲਾਂ ਕੱਢਣੀਆਂ ਕਿ ਜਿਹੜਾ ਕੋਈ ਗਰੀਬ ਹੈ ਲੈ ਕੇ ਜਾ ਰਿਹਾ ਜਾਣ ਦੇ। ਲੋਕ ਤਾਂ ਚੋਰੀ ਨੂੰ ਵੀ ਕਾਰੋਬਾਰ ਕਹਿ ਦਿੰਦੇ ਆ, ਲੋਕ ਨਸ਼ਾ ਵੇਚਣ ਵਾਲੇ ਨੂੰ ਵੀ ਕਾਰੋਬਾਰ ਕਹਿ ਦਿੰਦੇ ਆ, ਲੋਕ ਗਲਤ ਚੱਲਣ ਵਾਲੇ ਨੂੰ ਵੀ ਕਾਰੋਬਾਰ ਕਹਿ ਦਿੰਦੇ ਆ। ਲੋਕ ਇਹੀ ਕਹਿੰਦੇ ਆ ਕਿ ਵਿਚਾਰਾ ਗਰੀਬ ਹੈ, ਕਾਰੋਬਾਰ ਕਰਨਾ ਚਾਹੁੰਦਾ ਸੀ, ਚੱਲ ਚਾਹੇ ਪੁੱਠਾ ਹੀ ਸਹੀ ਰੋਟੀ ਤਾਂ ਕਮਾ ਰਿਹਾ, ਚੱਲ ਨਸ਼ਾ ਹੀ ਵੇਚ ਰਿਹਾ ਰੋਟੀ ਤਾਂ ਕਮਾ ਰਿਹਾ, ਚੱਲ ਗੁਟਕੇ ਬੀੜੀਆਂ ਸਿਗਰਟਾਂ ਵੇਚ ਰਿਹਾ ਰੋਟੀ ਤਾਂ ਕਮਾ ਰਿਹਾ। ਲੋਕ ਤਾਂ ਆਹ ਕਹਿੰਦੇ ਆ। ਤਾਂ ਹੁਣ ਸਰਪੰਚ ਨੂੰ ਵੀ ਲੋਕਾਂ ਨੇ ਕਹਿਣਾ, ਉਹ ਬਜ਼ੁਰਗ ਹੱਥ ਜੋੜੀ ਜਾ ਰਿਹਾ, ਤੂੰ ਟੈਂਪੂ ਰੋਕੀ ਜਾ ਰਿਹਾ, ਤੂੰ ਬੋਰੀਆਂ ਕੱਢ ਲਈਆਂ। ਉਹ ਸਰਪੰਚ ਨੇ ਵਿਚਾਰੇ ਨੇ ਕਿੰਨੀ ਮਿਹਨਤ ਕੀਤੀ ਏ, ਕਿੰਨੀ ਹਿੰਮਤ ਨਾਲ ਅੱਗੇ ਆਇਆ ਏ, ਪਰ ਲੋਕਾਂ ਨੇ ਇਹੀ ਕਹਿਣਾ ਕਿ ਉਸ ਗਰੀਬ ਦੇ ਕੋਲੋਂ ਤੂੰ ਉਹਨੂੰ ਤਾਂ ਖਾ ਲੈਂਦੇ, ਜੇ ਉਹ ਵੇਚ ਕੇ ਪੈਸੇ ਚਾਰ ਵੱਟ ਲੈਂਦਾ ਤੇ ਤੂੰ ਵੱਟ ਲੈਣ ਦਿੰਦਾ। ਲੋਕਾਂ ਨੇ ਬਹੁਤ ਕਮੈਂਟ ਕਰਨੇ ਆ, ਕਿਉਂਕਿ ਮੂਰਖਤਾ ਵੀ ਲੋਕਾਂ ਵਿੱਚ ਬਹੁਤ ਜ਼ਿਆਦਾ ਕੁੱਟ-ਕੁੱਟ ਕੇ ਭਰੀ ਹੋਈ ਏ। ਤਾਂ ਪੜ੍ਹੇ ਲਿਖੇ ਲੋਕ ਵੀ ਹੈਗੇ ਆ ਜੋ ਵਿੱਚ ਸ਼ਲਾਘਾ ਕਰ ਰਹੇ ਆ ਕਿ ਵਧੀਆ ਕੀਤਾ ਸਰਪੰਚ ਨੇ। ਤਾਂ ਹੁਣ ਤੁਹਾਨੂੰ ਇਹ ਵਾਇਰਲ ਵੀਡੀਓ ਪੂਰੀ ਕਲੀਅਰ ਵੀ ਵਿਖਾਉਂਦੇ ਆ। ਤੁਸੀਂ ਸਰਪੰਚ ਦੇ ਪੂਰੇ ਬੋਲ ਸੁਣਨੇ ਆ, ਪਹਿਲੇ ਮਾਮਲਾ ਵੇਖਣਾ ਕੀ ਆ, ਫਿਰ ਬੋਲ ਸੁਣਨੇ ਆ, ਫਿਰ ਕਮੈਂਟ ਕਰਨਾ ਕਿ ਸਰਪੰਚ ਕਿੱਥੇ ਗਲਤ ਹੈ। ਔਰ ਇਹੋ ਜਿਹੇ ਜੁਝਾਰੂ ਸਰਪੰਚ ਵਿਰਲੇ ਹੀ ਮਿਲਦੇ ਆ ਜੋ ਦਾਅ ਤੇ ਲਗਾ ਦਿੰਦੇ ਆ ਸਾਰਾ ਕੁਝ ਪਿੰਡ ਵਾਸਤੇ। ਉਹ ਕਹਿੰਦਾ ਮੈਂ ਪਿੰਡ ਨੂੰ ਫੇਰ ਕਿੱਥੋਂ ਪ੍ਰੋਵਾਈਡ ਕਰਕੇ ਦੇਵਾਂਗਾ, ਮੈਨੂੰ ਪਤਾ ਤਾਂ ਹੋਵੇ ਆ ਕਿੱਥੋਂ ਆਇਆ ਕਿੱਥੋਂ ਨਹੀਂ। ਕੀ ਪਤਾ ਜੋ ਸੰਸਥਾ ਦੇਣ ਆਈਆਂ ਉਹਨਾਂ ਦਾ ਇਕੱਠਾ ਕੀਤਾ ਨਹੀਂ ਵੇਚਣ ਜਾ ਰਹੇ, ਕੀ ਪਤਾ ਕਿਸੇ ਸਰਕਾਰ ਨੇ ਤਾਂ ਨਹੀਂ ਭੇਜਿਆ ਜੋ ਵੇਚਣ ਜਾ ਰਹੇ ਆ, ਮੇਰੇ ਕੋਲ ਕੋਈ ਡਾਟਾ ਨਹੀਂ। ਔਰ ਇਸ ਬੀਆਂ ਵਾਲੇ ਰੌਲੇ ਦੇ ਵਿੱਚ ਵੇਖਦੇ ਆ ਹੁਣ ਲੋਕ ਕੀ ਕਮੈਂਟ ਕਰਦੇ ਆ, ਸਰਪੰਚ ਬਾਰੇ ਕੀ ਕਹਿਣਾ ਚਾਹੁੰਦੇ ਆ। ਤਸਵੀਰਾਂ ਪੂਰੀਆਂ ਵੇਖੋ, ਰੌਲਾ ਪੂਰਾ ਵੇਖੋ ਔਰ ਇਸ ਬਾਰੇ ਕਮੈਂਟ ਜ਼ਰੂਰ ਕਰਨਾ ਕਿ ਪ੍ਰੋਪਰ ਇਹ ਪਿੰਡ ਵਾਕਈ ਘੋਨੇਵਾਲਾ ਜਾਂ ਕੋਈ ਹੋਰ ਹੈ, ਜਗ੍ਹਾ ਕਿਹੜੀ ਆ, ਇਸ ਬਾਰੇ ਕਮੈਂਟ ਜ਼ਰੂਰ ਕਰਨਾ। ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ। ਧੰਨਵਾਦ।
ਮੈਨੂੰ ਪਾਪਾ, ਮੈਂ ਆਪਣੇ ਪਿਓ ਦਾ ਨਹੀਂ ਬਣਦਾ, ਮੈਂ ਸੱਚਾਈ ਵਾਲਾ ਬੰਦਾ। ਮੇਰੇ ਕੋਲ ਰੁਪਈਏ ਦੀ ਨਹੀਂ ਤੋੜ, ਮੈਨੂੰ 1 ਰੁਪਈਏ ਦੀ ਵੀ ਤੋੜ ਨਹੀਂ ਗੀ।
ਤਿੰਨ,
ਮੈਂ ਸੱਚਾਈ ਵਾਲਾ ਬੰਦਾ ਆ। ਮੈਂ ਸਾਹਮਣੇ ਲਾਉਣੇ ਆ, ਸਾਰੇ ਲੋਕਾਂ ਦੇ ਸਾਹਮਣੇ ਲਾਉਣੇ ਆ, ਤੁਹਾਡੇ ਤੋੜੇ ਲਾਉਣੇ ਆ।
ਚਾਰ।
ਹਾਂ, ਕਿ ਇੰਨੇ ਤੋੜੇ ਕਿੱਥੇ ਚੱਲੇ ਨੇ? ਅਸੀਂ ਲੋਕ ਅਸੀਂ ਤਰਲੇ ਲੈਣ ਦੇ ਨਾ।
ਉਹ ਅਸੀਂ ਆਪ ਬੀਜਣੇ ਆ ਜੀ ਕਣਕ ਬੀਜੇ।
ਉਹ ਵੀਡੀਓ ਬੰਦ ਹੀ ਆ, ਉਹ ਕੈਮਰੇ ਵੀ ਸਾਹਮਣੇ ਆ।
ਇੱਕ ਮਿੰਟ ਮੇਰੀ ਗੱਲ ਤੇ
ਨਾ ਨਾ, ਅਸੀਂ ਪਾਪਾ ਨਾ ਮਤਲਬ ਹੀ ਕੋਈ ਨਹੀਂ, ਇਹਨਾਂ ਕੋਈ ਮਤਲਬ ਨਹੀਂ ਆ। ਇੱਥੇ ਲੋਕਾਂ ਦੀ ਮੈਂ ਲਿਆਵਾਂਗਾ ਕਰਤੂਤ ਕੱਲੇ ਕੱਲੇ ਦੀ ਵੀ ਇਹ ਘੋਨੇ ਵਾਲਾ ਭੈਣ ਤੋਂ ਚੁੱਕਿਆ ਤੇ ਹੈ ਹੀ, ਪਰ ਸਾਨੂੰ ਜਿੰਨਾ ਬਦਨਾਮ ਕਰਤਾ ਤੁਸੀਂ ਲੋਕਾਂ ਨੇ। ਨਾ
ਭਰਾ, ਇਹ ਗੱਲ ਤੇ ਸੁਣ।
ਨਾ ਨਾ ਪਾਪਾ, ਪਰੇ ਹੋ ਜਾ ਪਾਪਾ, ਮੇਰੇ ਨਾਲ ਉਹ ਗੱਲ ਹੀ ਨਹੀਂ ਕਰਨੀ।
ਲਾ ਦਿੰਦਾ, ਲਾ ਦਿੰਦਾ ਵਿੱਚ ਕੋਈ।
ਬਸ ਲਾ, ਜਿੰਨਾ ਵੰਡਿਆ ਉਹਨਾਂ ਤੇ ਵੀ ਐਕਸ਼ਨ ਲਾਵਾਂਗਾ ਮੈਂ, ਕੋਈ ਗੱਲ ਨਹੀਂ ਆ। ਉਹ ਪਾਪਾ ਜੀ, ਤੁਸੀਂ ਦੱਸਿਓ ਵੀ ਕਿੱਥੇ ਚੱਲਿਆ ਸੀ ਇਹ ਬੀ, ਕਿੱਧਰ ਚੱਲਿਆ, ਕੀ ਹਿਸਾਬ ਸੀ ਇਹ 22 23 ਤੋੜੇ ਬੀ ਦੇ ਕਿੱਥੇ ਚੱਲੇ ਸੀ? ਮੈਨੂੰ ਇਹਦਾ ਹਿਸਾਬ ਚਾਹੀਦਾ ਪਿੰਡ ਦੇ ਵਿੱਚੋਂ। ਪਿੰਡ ਦੇ ਵਿੱਚ ਬੀ ਆਇਆ, ਸਰਪੰਚ ਦੇ ਥਰੂ ਵੰਡਿਆ ਵੀ ਨਹੀਂ ਗਿਆ। ਤੁਹਾਨੂੰ ਇੰਨਾ ਬੀ ਕਿਹਨੇ ਦੇਤਾ, ਕਿਹੜੇ ਹਿਸਾਬ ਤੇ ਦੇਤਾ? ਤੁਹਾਡੇ ਕੋਲ ਇੰਨਾ ਬੀ ਕਿੱਥੋਂ ਆ ਗਿਆ?
ਬੀਜਣ ਲਈ ਜਾਣ ਦੇ ਭਰਾ।
ਬੀਜਣ ਲਈ ਆ। ਹਾਂ ਪਾਪਾ ਜੀ, ਆਪਾਂ ਇੱਕ ਮਿੰਟ, ਇੱਕ ਮਿੰਟ। ਹਾਂ, ਨਾ ਨਾ, ਉਹ ਵੀਰ ਦੀ ਲੱਲੀ ਆ, ਅਸੀਂ ਸਾਰੀ ਵੀਡੀਓ ਬਣਾ ਲਈ ਆ, ਸਾਰਾ ਕੁਝ ਲੱਲਿਆ, ਵੀਰ ਦਾ ਵੀ ਲੱਲਿਆ ਨਾਲ
ਆਹ ਵੇ ਵੀਰ ਤੇ ਨਾਲ ਹੀ ਆ ਤੇ
ਪਤਾ ਕਿਉਂ ਚੰਗੀ ਗੱਲ ਨਹੀਂ ਗੀ, ਬੜੇ ਦਿਨਾਂ ਦੇ ਅਸੀਂ
ਸਾਰਾ ਕੁਝ ਹੀ।
ਕੋਈ ਤਾਂ ਮੇਰਾ ਗੱਲ ਤੇ ਸੁਣ,
ਤੇ ਕਹਿਣ ਡੇ ਵੀ ਪੋਨਾ ਪੋਨਾ।
ਵੇਚਣ ਵਾਸਤੇ ਜਾਂਦਿਆ ਸੀ, ਸਾਰਾ ਕੁਝ ਫੜ ਕੇ ਲਿਆਂਦਾ ਸੀ ਰੰਦਾਸਾ ਇੱਥੋਂ ਅਸੀਂ ਫੜ ਕੇ ਲਿਆਂਦਾ ਆਪ।
ਬੀਜਣ ਲਈ ਰੱਖਿਆ ਸੀ। ਬੀਜਣਾ ਭਰਾ ਅਸੀਂ ਤੇ ਬੀਜਣਾ ਆ, ਉਹ ਅਜੇ ਟਰੈਕਟਰ ਲਾਵਾਂਗੇ ਤੇ ਨਾਲ ਹੀ ਬੀਜ ਦਾਂਗੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਨੂੰ ਲੋਕ ਕਹਿੰਦੇ ਨੇ ਭੈਣ ਚ ਮੂਰਖ ਬੰਦੇ ਨੇ, ਅਸੀਂ ਮੂਰਖ ਆਪੇ ਆ, ਅਸੀਂ ਮੂਰਖ ਆਪੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਵੀ ਲਾ ਵੀਰ, ਲਾ ਸਾਰੇ ਤੋੜੇ ਇੱਥੇ, ਬਣਾ ਵੀਡੀਓ ਓਏ।
ਲਾ ਦੂੰ। ਲੱਖ ਕੇ ਵੇਖੀ ਅਸੀਂ ਲਾ ਹੀ ਸਾਨੂੰ।
ਘੋਨੇ ਵਾਲਾ ਤੇ ਸ਼ਦਾਈ ਕਰਤਾ ਲੋਕਾਂ ਨੇ।
ਉਹ ਭਰਾ ਬੀਜਣਾ ਅਸੀਂ ਤੇ ਬੀਜ।
ਤੁਸੀਂ ਦੱਸੋ ਪਾਪਾ ਜੀ, ਕੀ ਕੀ ਮਤਲਬ ਇਹ ਕਾਹਦੇ ਵਾਸਤੇ ਕਿੱਥੇ ਚੱਲਿਆ ਸੀ, ਇਹ ਦੱਸੋ।
ਉਹ ਬੀਜਣਾ ਅਸੀਂ ਉਹ ਪ੍ਰਾਹੁਣੇ ਆਉਂਦੇ ਸੀ, ਉਹ ਲਿਆ ਕੇ ਟਰੈਕਟਰ ਤੇ ਨਾਲ ਹੀ ਬੀਜ ਤੇ ਖਾਦ ਲੈ ਕੇ ਤੇ ਬੀਜ।
ਹਾਂ, ਮਤਲਬ ਇਹ ਰੰਦਾਸੋਂ ਪਾ ਕੇ ਲਿਆਉਣੀ ਹੈ।
ਪਿੰਡੋਂ ਲੱਦ ਕੇ ਘੱਲਣਾ ਸੀ, ਉਧਰੋਂ ਫੇਰ ਲਿਆਉਣਾ ਸੀ, ਹੂਟੇ ਦੇਣੇ ਸੀ ਬੀ ਨੂੰ।
ਉਹ ਭਰਾ
ਪਾਪਾ ਜੀ, ਇਹ
ਤੇ ਰਮਦਾਸ ਜਾਣ ਡਿਆ ਸੀ।
ਹਾਂ,
ਟੈਂਪੂ ਚ ਲੱਥਣ ਦਿਆ ਤਾਂ ਟੈਂਪੂ ਵਾਲਾ ਦੱਸਣ ਦਿਆ ਸਾਰਾ ਕੁਝ ਹੀ।
ਕੀ ਦੱਸਣ ਦਾ ਪੁੱਛ ਲੈ।
ਦਸੀਂ ਉਹਨੂੰ ਪੁੱਛੋ ਕਿੱਥੇ ਘੱਲਣ ਡਿਆ।
ਉਹਨੂੰ ਪੁੱਛ ਲਓ
ਕੀ ਅਸੀਂ ਵੇਖਿਆ?
ਦੱਸ ਵੀਰ,
ਕਿੱਥੇ ਚੱਲਿਆ, ਦੱਸੋ
ਵੀਰ
ਤੂੰ ਕੋਈ ਵੇਖਿਆ ਵੀ?
ਕਿੱਥੋਂ ਦਾ ਕਿਰਾਇਆ ਲਿਆ, ਕਿੱਥੇ ਦਾ ਇਹ ਨੰਬਰ
ਕਿੱਥੋਂ ਦਾ ਕਿਰਾਇਆ, ਕੀ ਆ
ਵੀਰ ਦੱਸ, ਨਹੀਂ ਤਾਂ ਤੈਨੂੰ ਤੇਰੇ ਤੇ ਕਾਰਵਾਈ ਹੋਈ ਨਹੀਂ।
ਅਸੀਂ ਤਾਂ ਆਖਣੇ ਰਿਸ਼ਤੇਦਾਰਾਂ ਕੋਲ ਆਖਣੇ
ਅੱਜ
ਪਿੰਡ ਦੇ ਵਿੱਚ ਵੀ ਆ।
ਤੁਹਾਨੂੰ ਚੱਲਣਾ ਅਸੀਂ।
ਇਹ ਰਿਸ਼ਤੇਦਾਰਾਂ ਕੋਲ ਚੱਲਿਆ ਨਾ।
ਆਹੋ ਬਸ ਭਰਾ, ਅਸੀਂ
ਨਾ
ਹਾਂ ਤੇ ਬਸ ਤੇ ਗੱਲ ਤੇ ਆ ਵਾ।
ਹੋਰ ਮੈਂ ਤੇ ਜਿਹੜਾ ਆਪਾਂ ਨੂੰ ਸਹੀ ਜਿਹਾ ਦੱਸਣਾ ਸਹੀ, ਅਸੀਂ ਕਰਾ ਲੈਣਾ ਵੀਰ ਜੀ, ਸਾਨੂੰ ਕੋਈ ਟੈਨਸ਼ਨ ਸਾਨੂੰ ਕਾਹਦਾ ਹੈਗਾ।
ਨਾ
ਭਰਾ, ਏਦਾਂ ਦਾ ਨਾ ਕਿਰਾਇਆ ਲਈ ਕਿਤੇ, ਹੁਣ ਗਲਤੀ ਕੰਮ।
ਨਹੀਂ, ਤੇਰਾ ਨਹੀਂ ਵੀਰ ਕਸੂਰ।
ਗੱਲ ਉਹ ਵੀਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ।
ਮੰਨ ਲਾ ਸੇਵਾ ਤੇ ਸੰਗਤ ਦੇਣ ਦੀ ਯਾਰ, ਇੱਥੇ ਬੀਜਣ। ਹਾਂ
ਹੁਣ ਤੁਸੀਂ ਮੇਰੇ ਕੋਲ ਅੱਡੇ ਤੇ ਚੱਲ ਜਾਓਗੇ ਤੇ ਤੁਸੀਂ ਮੈਨੂੰ ਆਖੋ ਕਿ ਸਮਾਨ ਲੱਦਣਾ।
ਨਹੀਂ ਵੀਰ, ਆ ਹਰ ਇੱਕ ਬੰਦੇ ਨੂੰ ਪਤਾ ਆ ਵੀ ਇਹ ਕੰਮ ਗਲਤ ਆ। ਵੀ ਜਿਹੜਾ ਨਾ ਮੰਨ ਲਾ ਸਾਨੂੰ ਸੰਗਤ ਦੇਣ ਦੀ ਆ ਵੀ ਆਪਣੇ ਪਿੰਡਾਂ 'ਚ ਜਿਨ੍ਹਾਂ ਨੂੰ ਮਾਰ ਪਈ ਉਹ ਬੀਜੋ, ਮਗਰਲੇ ਪਿੰਡਾਂ 'ਚ ਕਿਉਂ ਘੱਲੀਏ?
ਆਹ ਹੈਗਾ ਤੇ ਆਹ ਇਹ ਤੇ ਗੱਲ ਹੈਗੀ।
ਗਲਤ ਆ। ਵੇ ਅਸੀਂ ਜਾ ਕੇ ਲੜਦੇ ਆ, ਸਾਨੂੰ ਇੰਨੇ ਤੋੜੇ ਦੋ, ਸਾਡਾ ਇੰਨਾ ਥਾਂ ਆ।
ਹਾਂ, ਮੇਰੇ ਇੱਕ ਮਿੰਟ ਗੱਲ ਸੁਣੋ। ਸਾਨੂੰ ਵੀ ਫੇਰੇ ਦਾ ਲਾਲਚ ਹੁੰਦਾ ਕਿ ਚੱਲ ਫੇਰਾ ਲਾਉਣ ਦੇਣਾ ਸਾਨੂੰ
20 ਤੋੜੇ ਲਿਆ ਵੇ।
ਬਾਉ ਨੇ ਜਾਂਦਾ ਹੀ ਵੀ
ਇਹ ਗੱਲ ਇਹ ਤੇ ਹੈਗਾ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਪਿੰਡ ਘੋਨੇ ਵਾਲਾ ਮੌਜੂਦਾ ਸਰਪੰਚ ਅਮਰਜੀਤ ਸਿੰਘ। ਵੀਰ ਜੀ, ਆ 20 ਤੋੜੇ ਮੈਂ ਟੈਂਪੂ ਤੋਂ ਲਾਏ ਨੇ ਜਿਹੜੇ ਵਿਕਣ ਵਾਸਤੇ ਜਾ ਰਹੇ ਸੀ।
ਉਹਨੂੰ ਵੀਰ ਨੂੰ ਲਾਗੇ ਖਿਲਾਰ ਲਾ, ਕਿੱਥੇ ਚੱਲੇ ਸੀ?
ਆ ਜੇ ਉਹਦਾ ਨੰਬਰ ਨੋਟ ਕਰ ਲਓ ਟੈਂਪੂ ਦਾ ਵੀ।
ਨਹੀਂ, ਉਹ ਵੀਰ ਨੂੰ ਉਰੇ ਬਾਜ ਮਾਰੋ, ਇੱਥੇ ਆਓ ਵੀਰ ਜੀ ਮਾੜਾ ਜਿਹਾ।
ਆ ਇੱਧਰ ਆ
ਲਓ ਲਓ ਵੀਰ ਜੀ, ਲਓ ਜੀ।
ਇਹ ਵੀਰ ਲੈ ਕੇ ਜਾ ਰਿਹਾ ਸੀ ਟੈਂਪੂ ਦੇ ਉੱਤੇ। ਉਹ ਪਿੱਛੇ ਜੋਬਨਜੀਤ ਆ, ਉਹਨਾਂ ਦੇ ਫਾਦਰ ਸਾਹਿਬ ਫੌਜੀ ਸਾਹਿਬ, ਜਿਹੜੇ ਕਿ ਨਾਲ ਇਹਦਾ ਲੈ ਕੇ 20 ਤੋੜੇ ਵੇਚਣ ਵਾਸਤੇ ਜਾ ਰਹੇ ਨੇ ਪਿੰਡੋਂ। ਸਾਡੇ ਪਿੰਡ ਦੇ ਵਿੱਚ ਬੀ ਨਹੀਂ ਪੂਰਾ ਹੋ ਰਿਹਾ, ਇਹਨਾਂ ਕੋਲ 20 ਤੋੜੇ ਕਿੱਥੋਂ ਆਏ ਨੇ, ਇਹ ਦੱਸਣ ਮੈਨੂੰ। ਵੀਰ ਜੀ ਵੇਖੋ, ਮੈਂ ਪਿੰਡ ਦਾ ਮੌਜੂਦਾ ਸਰਪੰਚ ਆ, ਮੇਰੇ ਥਰੂ ਨਾ ਕਣਕ ਵੰਡੀ ਗਈ ਨਾ ਕੁਛ। ਮੈਂ ਇਹ ਫੜ ਕੇ ਲਿਆ ਆਟੋ, ਮੈਂ ਫੜ ਕੇ ਲਿਆ ਆਟੋ। ਇਹ ਵੇਖੋ ਵੀ ਇਹ ਕਿੱਥੇ ਜਾਂਦੀ ਆ, ਕਿੱਥੋਂ ਆਉਂਦੀ ਆ। ਲੋਕ ਕਹਿੰਦੇ ਆ ਵੀ ਸਰਪੰਚ ਸਰਪੰਚ ਕੀ ਨਾਲ ਦਾ ਕੀ ਕਰਨਾ, ਲੋਕਾਂ ਨੂੰ ਇਹ ਚੀਜ਼ ਨਹੀਂ ਮਿਲਦਾ ਹੀ ਨਾ ਕੁਝ ਆ।
ਕੌਣ ਦੇਣ ਡਿਆ? ਕੌਣ ਦੇਣ ਡਿਆ? ਆਮ ਪਾਰਟੀ ਆਪਣਾ,
ਲੋਕ ਰੋਂਦੇ ਆ ਬੀ ਵਾਸਤੇ, ਇਹ ਬੀ ਵਿਕਣ ਵਾਸਤੇ ਜਾਂਦੇ ਆ।
ਆਮ ਪਾਰਟੀ ਦੇ ਨੁਮਾਇੰਦੇ ਆਪ ਆਪ ਧੂ ਧੂ ਕੇ ਦੇਣ ਦੇ ਨੇ।
ਇਹ ਤੁਸੀਂ ਦੱਸੋ ਆਮ ਪਾਰਟੀ ਨੇ ਵੰਡਿਆ, ਕਿੰਨੇ ਵੰਡਿਆ, ਮੈਨੂੰ ਇਹ ਤੇ ਦੱਸੋ। ਵੀਰ ਜੀ, ਇਹ ਕਿੱਥੋਂ ਬੀ ਆਇਆ, ਇਹਨਾਂ ਨੂੰ ਤਾਂ ਘਰ ਵਾਲਿਆਂ ਤੋਂ ਪੁੱਛੋ।